ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਲਵੰਡੀ ਮੱਲੀਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਕੋਕਰੀ ਰਹਿ ਜਾਂਦਾ ਜੀ, ਜੈਤਵਾਲ ਵੀ ਨੇੜੇ ਆ ਤੇ ਗਾਲਬ ਵੀ ਨੇੜੇ ਦੇ ਪਿੰਡ ਆ ਜੀ। ਇਹ ਦੋ ਨਗ ਆ ਜੀ, ਇੱਕ ਤਾਂ ਬਿਲਕੁਲ ਤਾਜ਼ੀ ਸੂਈ ਹੈ, ਚੰਗੇ ਦੁੱਧ ਵਾਲੀ ਬਾਈ ਦੱਸਦਾ, ਤੇ 2 ਨੰਬਰ ਜਿਹੜਾ ਹੈਗਾ ਗੱਭਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹਰਵਿੰਦਰ ਸਿੰਘ ਵੀਰੇ, ਪਿੰਡ ਤਲਵੰਡੀ ਮੱਲੀਆਂ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ ਵੀਰੇ।
ਠੀਕ ਆ, ਮੋਬਾਈਲ ਨੰਬਰ ਜੀ?
ਉਹ ਦੇ ਦਿੰਨੇ ਆ ਵੀਰੇ ਆਪਾਂ।
ਠੀਕ ਹੈ ਜੀ, ਉਹ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲ ਪਊਗਾ। ਇੱਕ ਨੰਬਰ ਵੈੜ ਦਾ ਸੂਆ ਕਿੰਨਵਾਂ ਜੀ?
ਦੂਜਾ ਵੀਰੇ।
ਕਿੰਨਾ ਕੁ ਸਮਾਂ ਕੱਢਦੀ ਹੈ ਜੀ?
ਇਹ ਲੈ ਜੂ ਵੀਰੇ 10 ਕੁ ਦਿਨ ਜੀ।
ਹਜੇ 10 ਦਿਨ ਲੈ ਜੂ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂ ਵੀਰੇ, ਓਕੇ ਜਮਾ।
ਕਿੰਨਾ ਕੁ ਪਿਆ ਜੂ ਕਰਮ ਵਾਲੀ?
ਇਹ 20 ਪਲੱਸ ਜਾਊ ਵੀਰੇ।
20 ਪਲੱਸ ਹੀ ਜਾਊਗੀ, ਤੇ ਉਹ ਵੀ ਮੱਝਾਂ ਵਰਗਾ ਹਨਾ।
ਹਾਂ।
ਫੋੜ ਛਾਂਗ ਤਾਂ ਹੈ ਨਹੀਂ ਬਈ ਕੋਈ?
ਨਾ ਵੈ ਹੈਗੀ ਆ ਵੀਰੇ, ਉਹ ਇੱਕ ਬਰੀਕ ਥਣ ਆ, ਉਹਦਾ ਕੋਈ ਚੱਕਰ ਨਹੀਂ।
ਟੈਮਕਣਾ ਜਾਂ ਦਿਖਾ ਦਿੰਨੇ ਆਪਾਂ ਬਾਅਦ ਚ ਦਿਖਾ ਦਿੰਨੇ, ਤੋਰ ਕੇ ਦਿਖਾ ਦੀ ਵੀਰੇ।
ਹਾਂ ਉਹ
ਕ੍ਰੋਸ ਬਰੀਡ ਆ ਜਾਂਦੀ ਹੈ ਵੀਰੇ, ਕੱਦ ਕਾਠ ਚੰਗਾ ਹੀ ਆ ਤੇ ਡੇਟ ਮੁਤਾਬਕ ਬਾਈ ਦੱਸਦਾ ਕਿ ਲਗਭਗ 10 ਕੁ ਦਿਨ ਲੈ ਜੂਗੀ ਜੀ। ਥਣਾਂ ਦੀ ਬਿਲਕੁਲ ਓਕੇ ਆ ਤੇ ਉਮੀਦ ਬਾਈ ਦੱਸਦਾ ਕਿ 20 ਪਲੱਸ ਦੀ ਆ। ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਇੱਕ ਟੈਂਕਣਾ ਜਾਂ ਵੈਸੇ ਹੀ ਵੀਰੇ ਮਾੜਾ ਜਿਹਾ ਮੈਂ ਚੈੱਕ ਵੀ ਕਰਵਾ ਦਿੰਦਾ ਤੁਹਾਨੂੰ, ਦੇਖ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾਕੀ ਹਵਾਨੇ 'ਚ ਢਿੱਲ ਬਹੁਤ ਪਈ ਹੈ ਵੀਰੇ, ਸਾਰੀ ਵਾਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਕੱਦ ਕਾਠ ਵੀ ਚੰਗਾ ਆ ਜਾਂਦਾ, ਗਰਮੀ ਰਹਿਤ ਨਾ ਕਹਿ ਸਕਦੇ ਹਾਂ ਆਪਾਂ ਇਹਨੂੰ, ਨਾ ਸਿਆਲ ਮੰਨੇ ਨਾ ਗਰਮੀ ਮੰਨੇ, ਤੇ ਦੁੱਧ ਇਹਨੇ ਕਰਮ ਵਾਲੀ ਨੇ ਮੱਝਾਂ ਵਰਗਾ ਪਿਆਈ ਜਾਣਾ। ਤੇ ਜਾਇਜ਼ ਜੀ ਡਿਮਾਂਡ ਵੀਰੇ ਕਿੰਨੇ ਲੈਣੀ ਹੈ ਇਹਦੇ?
ਇਹਦਾ ਵੀਰੇ ਮੁੱਲ ਤਾਂ ਕਰਦੇ ਆ ਆਪਾਂ 70,000, ਇਹ ਹਾਂ ਨਾ 65,000 ਦੀ ਦੇਣੀ ਹੈ।
ਹਾਂਜੀ, ਹੋ ਜੂ ਮਾੜਾ ਮੋਟਾ ਜੀ।
ਹਾਂ ਮਾੜਾ ਮੋਟਾ ਕਰ ਲਾਂਗੇ ਵੀਰੇ।
ਠੀਕ ਹੈ ਵੀਰੇ। 2 ਨੰਬਰ ਨਗ ਜਿਹੜਾ ਸੂਇਆ ਸਵਾਇਆ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਤੀਜਾ ਵਾ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ ਹੀ ਸੂਈ ਆ ਵੀਰੇ।
ਬੱਚਾ ਕੀ ਹੈ ਜੀ?
ਵੱਛੀ ਆ।
ਜੇਰ ਕੰਪਲੀਟ ਹੈ ਜੀ?
ਹਾਂ ਵੀਰੇ ਕੰਪਲੀਟ ਆ।
ਕਿੰਨਾ ਕੁ ਕੱਢਿਆ ਬੌਲਾ ਜੀ?
ਅੱਜ ਵੀਰੇ ਮੈਂ ਵੱਛੀ ਨੂੰ ਮੰਨ ਲਓ ਪਿਆਇਆ ਵਾ ਤੇ ਕੁਛ 2-2.5 ਕਿਲੋ ਕੱਢਿਆ ਹਜੇ।
ਥਣਾਂ ਦੀ ਓਕੇ ਆ ਜੀ?
ਹਾਂ ਹਾਂ ਵੀਰੇ।
ਕਿੰਨਾ ਪਿਆ ਜੂ ਕਰਮ ਵਾਲੀ?
ਇਹ 20 ਪਲੱਸ ਹੀ ਇਹ ਜਾਊ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ?
ਹਾਂ ਵੀਰੇ।
ਠੀਕ ਆ, ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ, ਬੱਚਾ ਮਗਰ ਫੀਮੇਲ ਆ ਜੀ, ਜੇਰ ਦੀ ਕੰਪਲੀਟ ਆ ਜੀ। ਥੋੜਾ ਜਿਹਾ ਇਹ ਬੱਚੇ ਦਾ ਕਰੂਗੀ ਕਿਉਂਕਿ ਇਹ ਬਰੀਡਾਂ ਵੀਰੇ ਕਰਦੀਆਂ ਹੀ ਹੁੰਦੀਆਂ ਕਰਮ ਵਾਲੀਆਂ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਤਿਆਰੀ ਸੋਹਣੀ ਕੀਤੀ ਆ, ਪੂਰਾ ਸੋਹਣਾ ਹਵਾਨਾ ਵੱਡਾ ਤਿਆਰ ਕੀਤਾ। 20 ਪਲੱਸ ਦੇਣ ਦਾ ਹੱਕ ਆ। ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਬਈ, ਪਲੱਸ ਪੁਆਇੰਟ ਹੋ ਜਾਣਾ, ਬੱਚਾ ਤੁਹਾਨੂੰ ਫੀਮੇਲ ਸੋਹਣੀ ਵੱਛੀ ਮਿਲ ਜਾਣੀ ਹੈ ਨਾਲ। ਜੇਰ ਜੱਪੇ ਦੀ ਕੰਪਲੀਟ ਆ, ਜਿਹਦੀ ਵੀਡੀਓ ਬਾਈ ਕੋਲੋਂ ਪ੍ਰੋਪਰ ਲੈ ਲਿਓ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ, ਐਨ ਕੱਲਾ ਕੱਲਾ ਥਣ, ਫੋੜ ਛਾਂਗ ਤਾਂ ਕੋਈ ਨਹੀਂ ਬਈ ਇਹਦੇ ਹਨਾ?
ਨਹੀਂ ਨਹੀਂ ਵੀਰੇ ਕੋਈ ਨਹੀਂ।
ਮੋਟਾ ਮੁੱਠੀ ਵਾਲਾ ਥਣ ਲੱਗਿਆ ਵਾ ਤੇ ਬਾਕੀ ਵੀਰੇ ਦੁੱਧ ਵਾਲੀ ਫੈਟ ਇਹਦੀ ਵੀ ਲਗਭਗ 5 ਪਲੱਸ ਹੀ ਹੋਣੀ ਆ। ਜਾਇਜ਼ ਜੀ ਡਿਮਾਂਡ ਬਾਈ ਇਹਦੀ?
ਇਹਦਾ ਮੁੱਲ ਵੀਰੇ 75 ਕਰਦੇ ਆ,
ਮਾਣ ਤਾਣ ਜੀ?
ਕਰ ਲਾਂਗੇ ਮੌਕੇ ਤੇ ਜਿਵੇਂ ਹੋਊਗਾ।
ਮੌਕੇ ਤੇ ਹੋ ਜਾਊਗਾ ਜੀ।
ਹਾਂ ਵੀਰੇ।
ਠੀਕ ਆ। 75,000 ਰੁਪਿਆ ਬਾਈ ਕਹਿੰਦਾ ਇਹਦੀ ਕੀਮਤ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।